SadeAala radio ਤੇ ਸਾਰਿਆਂ ਦਾ ਸਵਾਗਤ ਹੈ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਸੁਨੀਤਾ ਵਿਲੀਅਮਸ ਦੀ ਗੱਲ ਕਰਦੇ ਹਾਂ ਜੀ। ਫਾਈਨਲੀ ਵਾਪਸੀ ਹੋ ਗਈ ਹੈ ਜੀ ਧਰਤੀ ਦੇ ਉੱਪਰ ਉਹਨਾਂ ਦੀ।
ਬਿਲਕੁਲ ਜੀ ਬਿਲਕੁਲ, ਸੁਨੀਤਾ ਵਿਲੀਅਮ ਤੇ ਉਹਦੇ ਨਾਲ ਦਾ ਇੱਕ ਹੋਰ ਸਾਥੀ ਜਿਹੜਾ ਬੁੱਚ ਵਿਲਮੋਰ ਆ, ਦੋਵਾਂ ਦੀ ਅੱਜ 9 ਮਹੀਨਿਆਂ ਬਾਅਦ ਧਰਤੀ ਦੇ ਉੱਤੇ ਵਾਪਸੀ ਹੋਈ ਆ। ਆਪਾਂ ਜਾਣਦੇ ਕਿ ਲਗਭਗ 9 ਮਹੀਨੇ ਪਹਿਲਾਂ 7 ਦਿਨ ਦੇ ਲਈ ਇਹ ਗਏ ਸੀ ਸਪੇਸ ਦੇ ਵਿੱਚ, ਪਰ ਉੱਥੇ ਜਿਹੜਾ ਯੰਤਰ ਦੇ ਵਿੱਚ ਗਏ ਸੀ, ਜਿਹੜੇ ਉਹਦੇ ਵਿੱਚ ਗਏ ਸੀ ਕੈਪਸੂਲ ਦੇ ਵਿੱਚ, ਉਹਦੇ ਵਿੱਚ ਪ੍ਰੋਬਲਮ ਆ ਗਈ ਸੀ ਤੇ ਫਿਰ ਉਹ ਖਾਲੀ ਮੁੜਿਆ ਸੀਗਾ ਤੇ ਇਹ ਉੱਥੇ ਹੀ ਛੱਡ ਆਉਂਦੇ ਸੀ। ਸੋ ਉਸ ਤੋਂ ਬਾਅਦ ਹੁਣ ਐਲਨ ਮਸਕ ਦਾ ਜਿਹੜਾ ਹੈਗਾ ਜੀ ਸਪੇਸ ਐਕਸ ਦਾ ਡਰੈਗਨ ਕੈਪਸੂਲ, ਉਹਦੇ ਵਿੱਚ ਇਹ ਆਏ ਵਾਪਸ ਤੇ 4 ਜਾਣੇ ਉਹਦੇ ਵਿੱਚ ਉਸ ਯੰਤਰ ਦੇ ਵਿੱਚ ਜਿੱਥੇ ਇਹ ਸਪੇਸ ਸਟੇਸ਼ਨ ਆ ਤੇ ਉਹਦੇ ਵਿੱਚ ਹੋਰ ਛੱਡ ਕੇ ਆਉਂਦੇ ਆ ਤੇ ਇਹ ਦੋ ਲੈ ਕੇ ਆਉਂਦੇ ਆ। ਸੋ ਗੱਲ ਇਹ ਜੀ ਕਿ ਉੱਥੇ ਕੱਲ੍ਹ ਬੜਾ ਮਾਹੌਲ ਵਧੀਆ ਸੀਗਾ ਜਦੋਂ ਉੱਪਰਲੇ ਦ੍ਰਿਸ਼ ਆਏ ਵੀ ਭਾਈ ਇਹ ਕਿਵੇਂ ਉੱਥੇ ਆਪਸ ਦੇ ਵਿੱਚ ਮਿਲ ਰਹੇ ਆ, ਜਦੋਂ ਚਾਰਾਂ ਨੂੰ ਛੱਡ ਕੇ ਤੇ ਇਹ ਦੋ ਜਾਣੇ ਵਾਪਸ ਆ ਰਹੇ ਤੇ ਉਸ ਦਿਨ ਦਾ ਉਸ ਸਮੇਂ ਦਾ ਕੀ ਮਾਹੌਲ ਹੈਗਾ। ਸੋ ਅੱਜ ਇਹ ਵਾਪਸ ਆ ਗਿਆ। ਸੁਨੀਤਾ ਵਿਲੀਅਮ ਬਿਲਕੁਲ ਤੰਦਰੁਸਤ ਆ, ਉਹਦੇ ਨਾਲ ਦਾ ਸਾਥੀ ਬਿਲਕੁਲ ਤੰਦਰੁਸਤ ਆ। ਇਹਨਾਂ ਨੂੰ ਹੁਣ ਕਈ ਮਹੀਨਿਆਂ ਤੱਕ ਤੇ ਅੰਡਰ ਅਬਜ਼ਰਵੇਸ਼ਨ ਰੱਖਿਆ ਜਾਊਗਾ, ਡਾਕਟਰਾਂ ਦੇ ਵੱਲੋਂ ਇਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਊਗਾ, ਕਿਉਂਕਿ ਜਿੱਥੇ ਇਹ ਜਾ ਕੇ ਆਏ ਆ ਉੱਥੇ ਗ੍ਰੈਵਿਟੀ ਜ਼ੀਰੋ ਆ, ਧਰਤੀ ਦੇ ਵਿੱਚ ਗ੍ਰੈਵਿਟੀ ਆ, ਉੱਥੇ ਇਹ ਹਵਾ ਦੇ ਵਿੱਚ ਉੱਡਦੇ ਰਹੇ ਆ, ਧਰਤੀ ਦੇ ਉੱਤੇ ਹਰ ਚੀਜ਼ ਧਰਤੀ ਤੇ ਆ ਕੇ ਡਿੱਗਦੀ ਗੁਰੂਤਾ ਖਿੱਚ ਕਰਕੇ। ਸੋ ਉਹਨਾਂ ਦੀ ਇੱਕ ਬਹੁਤ ਵੱਡੀ ਕਾਮਯਾਬੀ ਆ। ਇਹਨਾਂ ਨੇ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਲਗਭਗ 900 ਘੰਟੇ ਉੱਥੇ ਸਪੇਸ ਦੇ ਵਿੱਚ ਆਪਣੀ ਸਰਚ ਕੀਤੀ ਆ, ਲਗਭਗ 900 ਘੰਟੇ, 150 ਦੇ ਕਰੀਬ ਉੱਥੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਤਜਰਬੇ ਕੀਤੇ ਇਹਨਾਂ ਨੇ। ਇਹ ਨਹੀਂ ਜਾ ਕੇ ਵੀ ਭਾਈ ਉੱਥੇ ਜਿਹੜਾ ਉਹ ਡੱਬਾ ਜਿਹਾ ਤੇ ਉਹਦੇ ਵਿੱਚ ਜਾ ਕੇ ਸੌਂ ਗਏ ਤੇ ਭਾਈ ਤਾਕੀ ਥਣੀ ਬਾਹਰ ਦੇਖੀ ਜਾਣ, ਇਉਂ ਨਹੀਂ ਵੀ ਇਹਨਾਂ ਨੇ ਉੱਥੇ ਕੰਮ ਵੀ ਬਹੁਤ ਕੀਤਾ ਹੈਗਾ। ਸੋ ਵਿਗਿਆਨ ਦੇ ਵਿੱਚ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈਗੀ ਆ ਵੀ ਇਹ ਇੰਨੇ ਲੰਮੇ ਸਮੇਂ ਬਾਅਦ ਵਾਪਸ ਆਏ ਆ। ਤੇ ਵੈਸੇ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਦੱਸਿਆ ਗਿਆ ਸੀਗਾ ਵੀ ਸਾਲ ਦੇ ਵਿੱਚ ਕੋਈ ਵੀ ਦਿਨ ਐਸਾ ਨਹੀਂ ਹੁੰਦਾ ਜਦੋਂ ਸਪੇਸ ਸਟੇਸ਼ਨ ਦੇ ਵਿੱਚ ਕੋਈ ਨਾ ਹੋਵੇ। ਚਲੋ ਇਹ ਹੈ ਵੀ ਇਹਨਾਂ ਨੂੰ ਸਮਾਂ ਬਹੁਤ ਲੱਗ ਗਿਆ, ਪਰ ਇਹ ਹੈ ਵੀ ਕਿਸੇ ਨਾ ਕਿਸੇ ਦੇਸ਼ ਦਾ ਕੋਈ ਨਾ ਕੋਈ ਬੰਦਾ, 1, 2, 5, 7, 10 ਬੰਦੇ ਜਿਹੜੇ ਉਹ ਸਪੇਸ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ। ਸਾਲ ਦੇ ਵਿੱਚ 365 ਦਿਨਾਂ ਦੇ ਵਿੱਚ ਕੋਈ ਵੀ ਇੱਕ ਦਿਨ ਐਸਾ ਨਹੀਂ ਹੁੰਦਾ। ਸੋ ਇਹ ਭਾਈ ਸਾਡੇ ਵਿਗਿਆਨ ਦੀ ਪ੍ਰਾਪਤੀ ਇਹ ਆ ਵੀ ਭਾਈ ਸੁਨੀਤਾ ਵਿਲੀਅਮ ਧਰਤੀ ਦੇ ਉੱਤੇ ਵਾਪਸ ਮੁੜ ਆਈ ਆ। ਤੇ ਸਾਡੇ ਦੇਸ਼ ਦੀ ਪ੍ਰਾਪਤੀ ਇਹ ਆ ਵੀ ਭਾਈ ਇੱਧਰ ਮਹਾਰਾਸ਼ਟਰ ਦੇ ਵਿੱਚ ਔਰੰਗਜ਼ੇਬ ਦੀ ਕਬਰ ਆਪਾਂ ਪੱਟ ਹੀ ਦੇਣੀ ਆ, ਕਿਉਂਕਿ ਕਹਿੰਦੇ ਮੁਗਲਾਂ ਵਾਲੀ ਚੀਜ਼ ਕੋਈ ਨਹੀਂ ਛੱਡਣੀ, ਲੜਾਈਆਂ ਉੱਥੇ ਹੋਈ ਜਾਂਦੀਆਂ, ਕਰਫਿਊ ਉੱਥੇ ਲੱਗ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਕੱਲ ਜਿਹੜੀ ਬਹੁਤ ਵੱਡੀ ਖਬਰ ਸਾਰਿਆਂ ਦੇ ਸਾਹਮਣੇ ਆਈ, ਉਹਨੇ ਹੈਰਾਨ ਕਰ ਦਿੱਤਾ ਕਿ ਕੀ ਸਿਹਤ ਦੀ ਵਿਵਸਥਾ ਹੈ, ਕੀ ਇੱਥੇ ਚੱਲ ਰਿਹਾ ਹੈ। ਲੋਕਾਂ ਨੂੰ ਕੁਝ ਵੀ ਖਾਣ ਪੀਣ ਨੂੰ ਦੇਈ ਜਾਂਦੇ ਨੇ। ਮੋਹਾਲੀ ਦੇ ਵਿੱਚ ਚਿਕਨ ਮੋਮੋਜ਼ ਦੇ ਵਿੱਚ ਕਹਿੰਦੇ ਕੁੱਤੇ ਦਾ ਮਾਸ ਹੀ ਵਰਤੀ ਜਾਂਦੇ ਸੀ।
ਉਹ ਤਾਂ ਬਈ ਦੇਖੋ, ਇਹ ਹੈ ਤਾਂ ਬਹੁਤ ਮਾੜੀ ਗੱਲ ਵੀ ਭਾਈ ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਦੂਜਾ ਪੱਖ ਇਹਦਾ ਇਹ ਵੀ ਹੈ ਨਾ ਕਿ ਸਾਡੇ ਲੱਛਣ ਵੀ ਤਾਂ ਇਹੋ ਜਿਹੇ ਹੀ ਆ। ਅਸੀਂ ਵੀ ਤਾਂ ਇਹ ਗੱਲ ਕਹਿੰਦੇ 10 ਰੁਪਈਏ ਸਸਤੀ ਚੀਜ਼ ਮਿਲਦੀ ਹੋਵੇ ਰੇਹੜੀ ਤੋਂ, ਆਪਾਂ ਉੱਧਰ ਉੱਡੇ ਤੁਰੇ ਜਾਂਦੇ ਹਾਂ। ਕਦੇ ਆਪਾਂ ਇਹ ਦੇਖਿਆ ਵੀ ਜਿਹੜੀ ਉਹ ਚੀਜ਼ ਤਿਆਰ ਕਰਦੇ ਆ, ਜਿੱਥੇ ਉਹ ਚੀਜ਼ ਤਿਆਰ ਕਰਦੇ ਆ, ਉਸ ਕਿਚਨ ਦਾ ਕੀ ਹਾਲ ਆ, ਫਰਿੱਜਾਂ ਦਾ ਕੀ ਹਾਲ ਆ, ਜਿਹੜੇ ਬੰਦੇ ਚੀਜ਼ਾਂ ਤਿਆਰ ਕਰਦੇ ਆ ਉਹਨਾਂ ਦੇ ਹੱਥ ਕਿਹੋ ਜਿਹੇ, ਨਹਾਉਂਦੇ ਵੀ ਆ ਕਿ ਨਹੀਂ, ਉਹਨਾਂ ਦਾ ਚਿਹਰਾ ਮੋਹਰਾ ਕਿਹੋ ਜਿਹਾ, ਉਹ ਬੰਦੇ ਕੌਣ ਆ, ਹਾਈਜੀਨ ਦਾ ਕੋਈ ਖਿਆਲ ਰੱਖਦਾ ਕਿ ਨਹੀਂ। ਆਪਾਂ ਨੂੰ ਤਾਂ ਇਹ ਹੁੰਦਾ ਵੀ ਰੇਹੜੀ 'ਤੇ ਚੀਜ਼ ਪਈ ਆ, ਬੜੀ ਸਵਾਦੀ ਆ। ਤੁਸੀਂ ਜਾ ਕੇ ਕਦੇ ਦੇਖੋ ਬੇਕਰੀ ਵਾਲੀਆਂ ਕਿਚਨਾਂ ਦੇ ਵਿੱਚ ਵੀ ਉੱਥੇ ਸਮਾਨ ਕਿਵੇਂ ਬਣਾਉਂਦੇ ਆ, ਤੁਹਾਨੂੰ ਪਤਾ ਲੱਗ ਜਾਂਦਾ ਡਬਲ ਰੋਟੀ ਕਿਵੇਂ ਬਣਦੀ ਤੇ ਬ੍ਰੈਡ ਕਿਵੇਂ ਬਣਦੇ ਆ ਤੇ ਬਾਕੀ ਚੀਜ਼ਾਂ ਕਿਵੇਂ ਬਣਦੀਆਂ ਤੇ ਚੂਹੇ ਉੱਥੇ ਕਿਵੇਂ ਨੱਚਦੇ ਆ ਤੇ ਹੋਰ ਚੀਜ਼ਾਂ ਕਿਵੇਂ ਫਿਰਦੀਆਂ। ਪਰ ਨਹੀਂ, ਲੋਕ ਸੋਹਣਾ ਜਿਹਾ ਪੰਨਾ ਵੇਖ ਕੇ ਚੀਜ਼ ਖਾਂਦੇ ਵੀ ਬੜੇ ਸੋਹਣੇ ਪੰਨੇ ਦੇ ਵਿੱਚ ਪੈਕ ਕੀਤੀ ਵੀ ਆ, ਤੇ ਕਰ ਲਓ ਪੈਕ ਭਾਈ। ਮੋਹਾਲੀ ਦੇ ਵਿੱਚ ਮਟੌਰ ਇਲਾਕਾ, ਮਟੌਰ ਦੇ ਵਿੱਚ ਪਤਾ ਲੱਗਾ ਜੀ ਕਿ ਇੱਕ ਮੋਮੋਜ਼ ਬਣਾਉਣ ਵਾਲੀ ਤੇ ਸਪਰਿੰਗ ਰੋਲ ਵਾਲੀ ਫੈਕਟਰੀ ਆ। ਉੱਥੇ ਸਿਹਤ ਡਿਪਾਰਟਮੈਂਟ ਨੇ ਛਾਪਾ ਮਾਰਿਆ ਤੇ ਉਹਦੇ ਵਿੱਚੋਂ ਫਿਰ ਜਦੋਂ ਦੇਖਿਆ ਜਾ ਕੇ ਤੇ ਗੰਦ ਪਿੱਲ ਉੱਥੇ ਇੰਨਾ ਸਾਰੇ ਜਹਾਨ ਦਾ, ਤੇ ਕੁੱਤਿਆਂ ਦੇ ਸਿਰ ਆ ਜਿਹੜੇ ਉੱਥੋਂ ਦੀ ਫਰਿੱਜ ਦੇ ਵਿੱਚ ਪਏ ਆ। ਤੇ ਭਾਈ ਹੁਣ ਉਹ ਜਿਹੜਾ ਕੁੱਤੇ ਦਾ ਸਿਰ ਆ ਉਹਨੂੰ ਫੋਰੈਂਸਿਕ ਲੈਬ ਦੇ ਵਿੱਚ ਪੜਤਾਲ ਕਰਨ ਵਾਸਤੇ ਭੇਜਿਆ ਗਿਆ। ਉਹਦੀ ਜਾਂਚ ਪੜਤਾਲ ਹੋਊਗੀ ਹੁਣ ਫੋਰੈਂਸਿਕ ਲੈਬ ਦੇ ਵਿੱਚ, ਫਿਰ ਪਤਾ ਲੱਗੂਗਾ ਵੀ Punjabi ਕਿੰਨਾ ਕੁ ਵਧੀਆ ਕੁੱਤਾ ਖਾ ਜਾਂਦੇ ਸੀ ਜਾਂ ਕਿੰਨਾ ਕੁ ਨਹੀਂ ਖਾਂਦੇ ਸੀ। ਇਹ ਕੁੱਤਾ ਮੋਮੋਜ਼ ਹੀ ਖਾਂਦੇ ਰਹੇ ਹੁਣ ਤੱਕ Punjabi, ਕਦੇ ਸੋਚਿਆ ਹੀ ਨਹੀਂ। ਮੈਨੂੰ ਕੱਲ੍ਹ ਇੱਕ ਸੱਜਣ ਨੇ ਕਿਹਾ, ਕਹਿੰਦੇ ਜੀ ਉੱਥੇ ਕੁੱਤੇ ਐਂ ਖਵਾਈ ਗਏ। ਮੈਂ ਕਿਹਾ ਤੁਸੀਂ ਵੀ ਤਾਂ ਇਹ ਗੱਲ ਕਹਿੰਦੇ ਵੀ 40 ਦੀ ਪਲੇਟ ਜਿਹੜੀ ਆਉਂਦੀ ਹੈ ਨਾ 8 ਚਿਕਨ ਮੋਮੋ ਵਾਲੀ, ਉੱਥੇ ਜਾਣਾ। ਹੁਣ 40 ਦੇ ਵਿੱਚ 8 ਮੋਮੋ ਦੇ ਵਿੱਚ ਜਦੋਂ ਉਹਨਾਂ ਨੇ ਚਿਕਨ ਪਾਉਣਾ ਤੇ ਭਾਈ ਉਹਨਾਂ ਨੇ ਹੋਰ ਵਿੱਚ ਇਹਦੇ ਬੱਕਰੇ ਕਿੱਥੇ ਪਾਉਣੇ, ਉਹਨਾਂ ਨੇ ਵਿੱਚ ਕੁੱਤੇ ਹੀ ਪਾ ਕੇ ਖਵਾਉਣੇ, ਬਿੱਲੇ ਪਾ ਕੇ ਖਵਾਉਣੇ ਆ। ਸੋ ਸਾਡੇ ਪੰਜਾਬੀਆਂ ਦੀ ਮੱਤ ਵੀ ਇਹੋ ਜਿਹੀ ਹੈ, ਧੰਨ ਆ ਪੰਜਾਬੀਆਂ ਦੇ ਮਿਹਦੇ ਵੀ ਭਾਈ ਸਾਰਾ ਕੁਝ ਹੀ ਰਗੜੀ ਤੁਰੀ ਆਉਂਦੇ ਆ। ਕੂੜੇ ਦੀ ਢੇਰ ਦੇ ਉੱਤੇ ਤੇ ਨਾਨ ਖਾਈ ਜਾਣਗੇ, ਕਿਤੇ ਵੀ ਗੰਦਗੀ ਦੇ ਕੋਲੇ ਜੂਸ ਪੀ ਜਾਣਗੇ, ਉੱਥੇ ਹੀ ਲੋਕ ਪਿਸ਼ਾਬ ਕਰੀ ਜਾਂਦੇ ਆ, ਉੱਥੇ ਹੀ ਲੋਕ ਗੋਲ ਗੱਪੇ ਖਾਈ ਜਾਂਦੇ ਆ। ਇਹ ਪਤਾ ਹੀ ਨਹੀਂ ਲੋਕਾਂ ਦੀ ਮੱਤ ਨੂੰ ਹੋ ਕੀ ਗਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕੁਛ ਨਹੀਂ ਸਮਝ ਆਉਂਦੀ, ਕੁਛ ਨਹੀਂ ਪਤਾ ਲੱਗਦਾ। ਖੈਰ, ਉਧਰ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ। ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਕੀ ਲੱਗਦਾ ਹੈ ਕੋਈ ਮੁੱਦਾ ਹੱਲ ਹੋਊਗਾ ਕਿ ਐਤਕੀ ਵੀ ਬਸ ਮੀਟਿੰਗ ਹੋ ਜਾਊਗੀ ਤੇ ਖਬਰਾਂ ਸਿਰਫ ਕੱਲੀਆਂ ਹੀ ਰਹਿ ਜਾਣਗੀਆਂ?
ਦੇਖੋ ਜੀ, ਹੁਣ ਤੋਂ 2.5-3 ਘੰਟਿਆਂ ਬਾਅਦ ਇਹ ਮੀਟਿੰਗ ਸ਼ੁਰੂ ਹੋਣੀ ਹੈ। ਹੁਣ ਤੋਂ 2.5-3 ਘੰਟਿਆਂ ਬਾਅਦ, ਯਾਨੀ ਕਿ ਦੁਪਹਿਰ ਦੇ ਵੇਲੇ, ਜਦੋਂ ਭਾਰਤੀ ਸਮੇਂ ਦੇ ਮੁਤਾਬਕ ਦੁਪਹਿਰ ਦੇ ਵੇਲੇ ਉਸ ਮੀਟਿੰਗ ਦੇ ਵਿੱਚੋਂ ਸਿੱਟਾ ਕੀ ਨਿਕਲਦਾ, ਇਹਦੇ ਬਾਰੇ ਤਾਂ ਆਪਾਂ ਹੁਣੇ ਨਹੀਂ ਕੁਝ ਕਹਿ ਸਕਦੇ ਵੀ ਸਿੱਟਾ ਨਿਕਲੂਗਾ ਬਹੁਤ ਵਧੀਆ ਜਾਂ ਨਹੀਂ ਨਿਕਲੂਗਾ, ਇਹਦੇ ਬਾਰੇ ਤਾਂ ਸਮਾਂ ਦੱਸੂਗਾ। ਪਰ ਇਹ ਹੈ ਜੀ ਕਿ ਇਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਹਦਾ ਕਾਰਨ ਇਹ ਜੀ ਕਿ ਬਹੁਤ ਲੰਮਾ ਸਮਾਂ ਹੋ ਗਿਆ ਤੇ ਕਿਸਾਨ ਆ ਜਿਹੜੇ ਉਹ ਵਿਚਾਰੇ ਧਰਨਿਆਂ ਦੇ ਉੱਤੇ ਬੈਠੇ ਆ, ਪ੍ਰਦਰਸ਼ਨਾਂ ਦੇ ਉੱਤੇ ਬੈਠੇ ਆ, ਕਿਸਾਨੀ ਮਸਲੇ ਹੱਲ ਹੋਣੇ ਹੀ ਚਾਹੀਦੇ ਆ। ਦੂਜੀ ਗੱਲ ਇਹ ਕਿ ਅੱਜ ਡੱਲੇਵਾਲ, ਪੰਧੇਰ ਗਰੁੱਪ ਤੇ ਬਾਕੀ ਜਿਹੜੇ ਕਿਸਾਨ ਆਗੂ ਆ, ਉਹਨਾਂ ਦੇ ਨਾਲ ਇਹ ਮੀਟਿੰਗ ਹੋਣੀ ਹੈ ਤੇ ਇਹ ਮੀਟਿੰਗ ਕੇਂਦਰ ਦੇ ਮੰਤਰੀਆਂ ਨਾਲ ਹੋਣੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਮੀਟਿੰਗ ਹੋਈ ਹੈ ਤੇ ਹਰ ਵਾਰ ਗੱਲ ਬੇਸਿੱਟਾ ਨਿਕਲਦੀ ਆ ਤੇ ਇਹ ਗੱਲ ਕਹੀ ਜਾਂਦੀ ਜੀ ਕਿ ਅਗਲੀ ਮੀਟਿੰਗ ਦੇ ਉੱਤੇ ਵਿਚਾਰ ਕਰਦੇ ਆ, ਅਗਲੀ ਮੀਟਿੰਗ ਦੇ ਉੱਤੇ ਵਿਚਾਰ ਕਰਦੇ ਆ। ਤੇ ਹੁਣ ਦੇਖਦੇ ਭਾਈ ਵੀ ਭਾਈ ਅਗਲੀ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ। ਹਾਲਾਂਕਿ ਮੇਰਾ ਅੰਦਾਜ਼ਾ ਇਹ ਆ ਕਿ ਭਾਈ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਗੱਲ ਤਣ ਪੱਤਨ ਨਹੀਂ ਲੱਗਣੀ, ਗੱਲ ਇਹੀ ਹੋਣੀ ਅਖੀਰ ਦੇ ਉੱਤੇ ਕਿ ਚਲੋ ਭਾਈ ਅਗਲੀ ਤਰੀਕ ਦੇ ਉੱਤੇ ਵਿਚਾਰਾਂ ਕਰਦੇ ਆ। ਬਾਕੀ ਚਲੋ ਸਮਾਂ ਦੱਸੂਗਾ ਸਾਰਾ ਕੁਝ ਵੀ ਮੇਰੀ ਅੰਦਾਜ਼ੇ ਸਹੀ ਹੈ ਕਿ ਗਲਤ ਹੈਗੇ ਆ, ਪਰ 100 ਹੱਥ ਰੱਸਾ ਸਿਰੇ ਤੇ ਗੰਢ ਇਹ ਆ ਕਿ ਕਿਸਾਨੀ ਮਸਲਿਆਂ ਦੇ ਵੱਲ ਕੇਂਦਰ ਨੂੰ ਗੌਰ ਕਰਨੀ ਚਾਹੀਦੀ ਆ। ਜਿਹੜੀਆਂ ਵੀ ਵਾਜਬ ਮੰਗਾਂ, ਮੈਂ ਨਹੀਂ ਕਹਿੰਦਾ ਵੀ ਜੇਕਰ ਉਹਨਾਂ ਦੀਆਂ 15 ਮੰਗਾਂ ਹੋਣ ਤੇ 15 ਹੀ ਮੰਨੀਆਂ ਜਾ ਸਕਦੀਆਂ, ਇੱਦਾਂ ਤਾਂ ਕਦੇ ਵੀ ਨਹੀਂ ਸੰਭਵ ਹੁੰਦਾ, ਪਰ ਉਹਦੇ ਵਿੱਚੋਂ ਜਿਹੜੀਆਂ ਵੀ 5, 7, 8 ਵਾਜਬ ਹੈਗੀਆਂ ਤੇ ਜਿਹੜੀਆਂ ਮੰਨੀਆਂ ਜਾ ਸਕਦੀਆਂ ਸੁਹਿਰਦਤਾ ਦੇ ਨਾਲ, ਉਹ ਮੰਨਣੀਆਂ ਚਾਹੀਦੀਆਂ। ਸੋ ਅੱਜ ਵਾਲੀ ਮੀਟਿੰਗ ਦੇ ਵਿੱਚ ਕੀ ਹੁੰਦਾ, ਇਹ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਗੱਲ ਸਾਂਝੀ ਕਰਾਂਗੇ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਭਰਤੀ ਮੁਹਿੰਮ ਦੀ ਗੱਲ ਕਰਦੇ ਹਾਂ ਜੀ। ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕਰ ਦਿੱਤੀ ਹੈ ਭਰਤੀ ਮੁਹਿੰਮ।
ਹਾਂ ਬਿਲਕੁਲ ਜੀ, ਲੰਘੇ ਕੱਲ੍ਹ 5 ਮੈਂਬਰੀ ਉਹ ਕਮੇਟੀ ਜਿਹੜੀ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਥਾਪੀ ਗਈ ਸੀ, ਬਣਾਈ ਗਈ ਸੀ। ਹਾਲਾਂਕਿ ਉਦੋਂ ਉਹ 5 ਨਹੀਂ ਸੀ, ਉਦੋਂ ਉਹ 7 ਮੈਂਬਰੀ ਸੀ, ਪਰ 2 ਜਣੇ ਅਸਤੀਫਾ ਦੇ ਗਏ। ਉਹ ਜਿਹੜੀ ਭਰਤੀ ਮੁਹਿੰਮ ਆ ਤੇ ਉਹਦੀ ਸ਼ੁਰੂਆਤ ਹੋਈ ਹੈ 5 ਮੈਂਬਰੀ ਕਮੇਟੀ ਦੇ ਵੱਲੋਂ। ਅਕਾਲ ਤਖਤ ਸਾਹਿਬ ਤੇ ਜਾ ਕੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਸੀ, ਉਹ ਵੀ ਉੱਥੇ ਪਹੁੰਚੇ ਆ। ਉਹਨਾਂ ਸਾਰਿਆਂ ਨੇ ਹੀ ਪਤਾ ਲੱਗਾ ਜੀ ਕਿ ਉੱਥੇ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਆ। ਪਹਿਲੀ ਪਰਚੀ ਹੈ ਜਿਹੜੀ ਉਹ ਕਟਵਾਈ ਹੈਗੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਤੇ ਉਹ ਕਹਿੰਦੇ ਜੀ ਕਿ ਮੈਂ ਮੈਂਬਰ ਬਣਿਆ। ਸੋ ਕੱਲ੍ਹ ਉੱਥੇ ਮਨਪ੍ਰੀਤ ਇਆਲੀ ਵੀ ਸੀ, ਕੱਲ੍ਹ ਉੱਥੇ ਸੰਤਾ ਸਿੰਘ ਉਮੈਦਪੁਰੀ ਵੀ ਸੀ, ਕੱਲ੍ਹ ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀ, ਬੀਬੀ ਜਗੀਰ ਕੌਰ ਵੀ ਸੀ, ਬੀਬੀ ਸਤਵੰਤ ਕੌਰ ਵੀ ਸੀ। ਸੋ ਇਸ ਤਰੀਕੇ ਦੇ ਨਾਲ ਕੱਲ੍ਹ ਵੇਰਵਾ ਕੁੱਲ ਆਇਆ ਸਾਹਮਣੇ ਜੀ। ਤੇ ਬਾਕੀ ਦੇਖੋ ਭਾਈ ਇਸ ਮੁਹਿੰਮ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ। ਇਹ ਵੀ ਪਤਾ ਲੱਗਾ ਵੀ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਥੇਦਾਰ, ਉਹਨਾਂ ਨੇ ਬਾਅਦ ਦੇ ਵਿੱਚ ਇਹ 5 ਮੈਂਬਰੀ ਕਮੇਟੀ ਨੂੰ ਕਿਹਾ ਸੀ ਕਿ ਆਓ ਤੇ ਚਾਹ ਦਾ ਪਿਆਲਾ ਸਾਂਝਾ ਕਰਕੇ ਜਾਇਓ ਮੇਰੇ ਕੋਲ। ਤੇ ਬਾਅਦ ਦੇ ਵਿੱਚ ਜਾ ਕੇ ਵੀ ਆਏ ਆ, ਚਾਹ ਦਾ ਪਿਆਲਾ ਸਾਂਝਾ ਕਰਕੇ ਵੀ ਆਏ, ਉੱਥੇ ਗੱਲਬਾਤ ਕਰਕੇ ਆਏ ਆ 5 ਮੈਂਬਰੀ ਕਮੇਟੀ ਵਾਲੇ। ਜਥੇਦਾਰ ਸਾਹਿਬ ਨੇ ਗੱਲ ਕਹੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਤੇ ਪੰਥਕ ਏਕਤਾ ਦੇ ਲਈ ਸਾਰੇ ਆਪਾਂ ਮਿਲ ਕੇ ਚੱਲਾਂਗੇ, ਉਹਨਾਂ ਨੇ ਆਹ ਗੱਲ ਆਖੀ ਆ। ਸੋ ਚੰਗੀ ਗੱਲ ਆ ਭਾਈ, ਸਾਰਾ ਕੁਝ ਠੀਕ ਹੋਵੇ, ਮਾਹੌਲ ਠੀਕ ਹੋਵੇ, ਇਕਜੁੱਟਤਾ ਦਾ ਪ੍ਰਗਟਾਵਾ ਹੋਵੇ। ਤੇ ਬਾਕੀ ਜਿਹੜੀ ਇਹ ਭਰਤੀ ਦੀ ਸ਼ੁਰੂਆਤ ਹੋਈ ਆ, ਇਸ ਭਰਤੀ ਦੇ ਵਿੱਚੋਂ ਨਿਕਲੂਗਾ ਕੀ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਿਹੜਾ ਬਾਦਲ ਧੜਾ ਉਹ ਤਾਂ ਇਹ ਗੱਲ ਕਹਿੰਦਾ ਵੀ ਤੁਹਾਡੇ ਕੋਲੇ ਕਿਹੜਾ ਕੋਈ ਰਜਿਸਟ੍ਰੇਸ਼ਨ ਨੰਬਰ ਆ, ਤੁਸੀਂ ਕਿਹੜੀ ਅਕਾਲੀ ਦਲ ਦੀ ਕਿਹੜੀ ਪਾਰਟੀ ਦੀ ਜਿਹੜੀ ਭਰਤੀ ਕਰ ਰਹੇ ਆ, ਲੋਕਾਂ ਨੂੰ ਮਾੜਾ ਜਿਹਾ ਇਹ ਤਾਂ ਦੱਸ ਦਿਓ। ਪਰ ਹਾਲੇ ਤੱਕ ਦੱਸਿਆ ਵੀ ਕੁਝ ਨਹੀਂ ਗਿਆ ਤੇ ਇਸ ਤੋਂ ਬਾਅਦ ਪੁੱਛਿਆ ਵੀ ਕੁਝ ਨਹੀਂ ਗਿਆ ਜੀ।
ਜੀ ਟਹਿਣਾ ਸਾਹਿਬ, ਉਧਰ ਅਰਵਿੰਦ ਕੇਜਰੀਵਾਲ ਹੋਰੀ ਬਹੁਤ ਜ਼ਿਆਦਾ ਸਿਆਸਤ ਦੇ ਵਿੱਚ ਇਸ ਵੇਲੇ ਇਨਵੋਲਵ ਹੋਏ ਹੋਏ ਨੇ। ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਨੇ ਲੁਧਿਆਣੇ ਦੇ ਵਿੱਚ ਕਹਿੰਦੇ ਰੈਲੀ ਕੀਤੀ ਹੈ ਜੀ, ਕਿੰਨਾ ਕੁ ਹੁੰਗਾਰਾ ਮਿਲਿਆ ਇਸ ਰੈਲੀ ਨੂੰ?
ਦੇਖੋ ਜੀ, ਸੱਤਾਧਾਰੀ ਧਿਰ ਆ ਤੇ ਗੱਲ ਇਹ ਜੀ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਹੀ ਜਾਂਦੇ ਹੁੰਦੇ ਆ, ਲੋਕਾਂ ਨੂੰ ਬੁਲਾ ਹੀ ਲਿਆ ਜਾਂਦਾ ਤੇ ਆਪਾਂ ਜਾਣਦੇ ਕਿ ਇਹ ਸਾਰਾ ਕੁਝ ਆਮ ਚੱਲਦਾ। ਤੇ ਉਸ ਤੋਂ ਅਗਲੀ ਗੱਲ ਇਹ ਆ ਬੜੀ ਵੱਡੀ ਬਈ ਜਿਸ ਤਰੀਕੇ ਦੇ ਨਾਲ ਹੁਣ ਲੁਧਿਆਣੇ ਵਾਲੀ ਜਿਹੜੀ ਸੀਟ ਆ ਇਹਦੇ ਵੱਲ ਸਭ ਦੀ ਅੱਖ ਟਿਕੀ ਹੋਈ ਆ, ਉਹਨੂੰ ਦੇਖ ਕੇ ਤਾਂ ਮੈਨੂੰ ਇਉਂ ਲੱਗਦਾ ਵੀ ਅਗਲੇ ਹਫ਼ਤੇ ਵੋਟਾਂ ਪੈਣੀਆਂ ਇੱਥੇ, ਉਹਨੂੰ ਦੇਖ ਕੇ ਤਾਂ ਇਉਂ ਲੱਗਦਾ ਵੀ ਭਾਈ ਬੱਲੇ ਬੱਲੇ ਹੋ ਜਾਣੀ ਇੱਥੇ, ਉਹਨੂੰ ਦੇਖ ਕੇ ਤਾਂ ਇਉਂ ਲੱਗਦਾ ਵੀ ਭਾਈ ਸਮੱਸਿਆ ਹੀ ਕੋਈ ਨਹੀਂ ਗੀ, ਉਹਨੂੰ ਦੇਖ ਕੇ ਤਾਂ ਇਉਂ ਲੱਗਦਾ ਵੀ ਭਾਈ ਇੱਥੇ ਤਾਂ ਜੇ ਇਹ ਸੀਟ ਨਾ ਜਿੱਤੀ ਤੇ ਭਾਈ Punjab ਦਾ ਨੁਕਸਾਨ ਬਹੁਤ ਹੋ ਜਾਣਾ। ਸੋ ਇਹ ਭਾਈ ਜਾਣਕਾਰੀ ਮਿਲੀ ਹੈ ਜੀ ਕਿ ਇੱਥੇ ਹੁਣ ਜਿਹੜੀ ਚੋਣਾਂ ਦਾ ਐਲਾਨ ਨਹੀਂ ਹੋਇਆ ਭਾਵੇਂ, ਪਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਤੇ ਲਗਾਤਾਰ ਉੱਥੇ ਹੁਣ ਰੈਲੀਆਂ ਤੇ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ। ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਤੇ ਬਾਕੀ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਲੰਘੇ ਕੱਲ੍ਹ ਇੱਥੇ ਵੱਡੀ ਰੈਲੀ ਕੀਤੀ ਹੈ ਲੁਧਿਆਣੇ 'ਚ। ਇਹ ਗੱਲ ਕਹੀ ਹੈ ਕਿ ਸੰਜੀਵ ਅਰੋੜਾ ਨੂੰ ਵੋਟਾਂ ਪਾਇਓ, ਇਹ ਬੜੇ ਇਮਾਨਦਾਰ ਆ, ਇਹ ਬੜੇ ਚੰਗੇ ਹੈਗੇ ਆ। ਅਸਲ ਦੇ ਵਿੱਚ ਸੰਜੀਵ ਅਰੋੜਾ ਹੈਗੇ ਜੀ ਰਾਜ ਸਭਾ ਦੇ ਮੈਂਬਰ, ਇਹਨਾਂ ਨੂੰ ਅੱਗੇ ਕਰਕੇ ਤੇ ਬਾਅਦ ਦੇ ਵਿੱਚ ਮਸਲੇ ਹੱਲ ਹੋਣੇ ਆ। ਉਹ ਅੱਗੇ ਜੇਕਰ ਇਹ ਕੈਬਨਿਟ ਦੇ ਮੰਤਰੀ ਬਣਾ ਦਿੱਤੇ ਜਾਂਦੇ, ਰਾਜ ਸਭਾ ਦੀ ਸੀਟ ਇਹ ਛੱਡਣਗੇ, ਫਿਰ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਇੱਥੋਂ ਰਾਜ ਸਭਾ ਦੇ ਮੈਂਬਰ ਬਣਨਗੇ। ਪਰ ਗੱਲ ਇਹ ਜੀ ਕਿ ਉਸ ਤੋਂ ਪਹਿਲਾਂ ਇਹ ਸੀਟ ਜਿੱਤਣੀ ਬੜੀ ਜ਼ਰੂਰੀ ਹੈ ਤੇ ਜਿੱਤਣ ਦੇ ਲਈ ਬੜਾ ਕੁਝ ਕੀਤਾ ਜਾ ਰਿਹਾ। ਸੋ ਵੇਖਦੇ ਕੀ ਬਣਦਾ। ਪਰ ਮੈਨੂੰ ਇਹ ਵੀ ਪਤਾ ਲੱਗਾ ਜੀ ਕਿ ਕਾਂਗਰਸ ਨੇ Bharat ਭੂਸ਼ਣ ਆਸ਼ੂ ਨੂੰ ਉਮੀਦਵਾਰ ਐਲਾਨ ਦੇਣਾ, ਕਿਉਂਕਿ ਕਾਂਗਰਸ ਦੇ ਕੋਲੇ ਕੋਈ ਹੋਰ ਵੱਡਾ ਚਿਹਰਾ ਵੀ ਹੈ ਨਹੀਂਗਾ। ਉਧਰੋਂ ਬੀਜੇਪੀ ਦੇ ਵੱਲੋਂ ਆਸ ਆ ਕਿ ਡੀਐਸਪੀ ਸਾਬਕਾ ਜਿਹੜੇ ਬਲਵਿੰਦਰ ਸਿੰਘ ਸੇਖੋਂ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾਵੇ। ਸੋ ਮੁਕਾਬਲਾ ਇਉਂ ਹੋਊਗਾ ਕਿ ਵੀ ਭਾਈ ਇਹ ਚੰਡੀਗੜ੍ਹ ਦੀ ਥਾਂ ਦੇ ਉੱਤੇ ludhiana Punjab ਦੀ ਰਾਜਧਾਨੀ ਹੁਣ ਬਣ ਗਈ ਆ, ਇਉਂ ਅਹਿਸਾਸ ਹੋਊਗਾ ਪੂਰੇ Punjab ਦੇ ਹਰ ਪਾਰਟੀ ਦੇ ਮੰਤਰੀ ਸੰਤਰੀ, ਹਰ ਪਾਰਟੀ ਦੇ ਆਗੂ ਤੇ ਇੱਥੇ ਪਹੁੰਚਣਗੇ ਜੀ।
ਜੀ ਟਹਿਣਾ ਸਾਹਿਬ, Punjab ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਜੀ ਯੁੱਧ ਨਸ਼ਿਆਂ ਵਿਰੁੱਧ, ਜਿਹਨੂੰ ਲੈ ਕੇ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਨਸ਼ੇ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਹੁਣ ਇੱਕ ਖਬਰ ਆਈ ਹੈ, ਕਹਿੰਦੇ ਕਿ ਇੱਕ ਪਰਿਵਾਰ ਹੈ ਜਿਹਦੇ ਤੇ ਨਸ਼ੇ ਦੇ ਤਕਰੀਬਨ 26 ਕੇਸ ਨੇ ਤੇ ਪ੍ਰਸ਼ਾਸਨ ਨੇ ਉਹਨਾਂ ਦੀ ਕੋਠੀ ਢਾਹ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਨਸ਼ੇ ਦੇ 26 ਕੇਸ ਆ ਤੇ ਪ੍ਰਸ਼ਾਸਨ ਨੇ ਉਹਨਾਂ ਦੀ ਕੋਠੀ ਹੁਣ ਢਾਈ ਆ। ਤੇ ਇਹ ਜਿਹੜੀ ਕੋਠੀ ਢਾਈ ਆ ਹੁਣ ਇਹਦੇ ਉੱਤੇ ਕਈ ਲੋਕ ਸਵਾਲ ਵੀ ਕਰਦੇ ਵੀ ਭਾਈ ਉਹ ਕਿਹੜਾ ਇੱਥੇ ਰਹਿੰਦੇ ਸੀ, ਜਾਂ ਇਹ ਤਾਂ ਜੀ ਕਬਜ਼ੇ ਵਾਲੀ ਜ਼ਮੀਨ ਦੇ ਉੱਤੇ ਘਰ ਬਣਾਇਆ ਸੀ, ਵੈਸੇ ਵੀ ਢਾਉਣ ਵਾਲੀ ਸੀ। ਤੇ ਕਈ ਲੋਕਾਂ ਦੇ ਵੱਲੋਂ ਇਹ ਵੀ ਤਰਕ ਪੇਸ਼ ਕੀਤਾ ਜਾ ਰਿਹਾ। ਪਰ ਖੈਰ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡੀ ਬਹੁਤ ਵੱਡੀ ਕਾਮਯਾਬੀ ਹੈ। ਉਹ ਕਹਿੰਦੇ ਜੀ ਕਿ ਅਸੀਂ ਇਸ ਕੋਠੀ ਨੂੰ ਇਸ ਕਰਕੇ ਢਾਇਆ ਕਿਉਂਕਿ Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਹਿੰਦੇ ਜੀ ਮੁਹਿੰਮ ਉਲੀਕੀ ਹੋਈ ਆ। ਉਹ ਕਹਿੰਦੇ Punjab ਦੇ ਵਿੱਚ ਨਸ਼ਿਆਂ ਵਾਲਿਆਂ ਨੂੰ ਅਸੀਂ ਬਖਸ਼ਾਂਗੇ ਨਹੀਂ ਤੇ ਇਸ ਤਰੀਕੇ ਦੇ ਨਾਲ ਹੀ ਅਸੀਂ ਕਾਰਵਾਈਆਂ ਪਾਇਆ ਕਰਨੀਆਂ। ਸੋ ਦੇਖਦੇ ਹਾਂ ਭਾਈ ਕੀ ਬਣਦਾ। ਪਰ ਇਹ ਜੀ ਕਿ Punjab ਦੇ ਵਿੱਚ ਇਸ ਵੇਲੇ ਤੇ ਹੁਣ ਤੱਕ ਲਗਭਗ 25 ਦੇ ਕਰੀਬ ਵੱਖ-ਵੱਖ ਤਸਕਰਾਂ ਦੇ ਕਹਿੰਦੇ ਜੀ ਘਰ ਢਾਹ ਦਿੱਤੇ ਗਏ ਆ ਤੇ ਕਹਿੰਦੇ ਵੀ ਹੋਰ ਬੜਿਆਂ ਦੇ ਘਰ ਢਾਉਣੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰ ਰਹੀ ਹਾਂ, ਬਿਕਰਮ ਮਜੀਠੀਆ ਹੋਰੀ SIT ਦੇ ਅੱਗੇ ਪੇਸ਼ ਹੋ ਗਏ ਨੇ ਜੀ?
ਹਾਂ ਬਿਲਕੁਲ ਜੀ ਬਿਲਕੁਲ, ਬਿਕਰਮ ਸਿੰਘ ਮਜੀਠੀਆ ਲੰਘੇ ਕੱਲ੍ਹ SIT ਦੇ ਮੂਹਰੇ ਪੇਸ਼ ਹੋਏ ਆ। ਕੱਲ੍ਹ ਵੀ ਉਹਨਾਂ ਦੇ ਕੋਲੋਂ 6, 6.5 ਘੰਟੇ ਪੁੱਛਗਿੱਛ ਕੀਤੀ ਗਈ ਆ। ਇਸ ਤੋਂ ਪਹਿਲਾਂ ਪਰਸੋਂ ਉਹਨਾਂ ਦੇ ਕੋਲੋਂ 8.5 ਘੰਟੇ ਪੁੱਛਗਿੱਛ ਕੀਤੀ ਗਈ ਸੀ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਤੇ ਉਸ ਤੋਂ ਅਗਲੀ ਜਾਣਕਾਰੀ ਇੱਕ ਹੋਰ ਪ੍ਰਾਪਤ ਹੋਈ ਹੈ ਕਿ ਬਿਕਰਮ ਮਜੀਠੀਆ ਹੋਰਾਂ ਨੇ ਕਿਹਾ ਜੀ ਕਿ ਮੈਨੂੰ ਵਾਰ-ਵਾਰ ਜੋ ਤੁਸੀਂ ਬੁਲਾ ਕੇ ਖੱਜਲ ਕਰਦੇ ਆ, ਉਹ ਕਹਿੰਦੇ ਜੀ ਮੈਂ ਤਾਂ ਇਹ ਚਾਹੁੰਦਾ ਵੀ ਤੁਸੀਂ ਮੇਰੇ ਬਾਰੇ ਚਲਾਨ ਪੇਸ਼ ਕਰੋ ਤੇ ਮੇਰੇ ਉੱਤੇ ਬਣਦੀ ਕਾਰਵਾਈ ਅਗਲੀ ਹੋਣੀ ਚਾਹੀਦੀ ਹੈ। ਤੁਸੀਂ ਵਾਰ-ਵਾਰ, ਉਹ ਕਹਿੰਦੇ ਜੀ ਕਿ ਮੈਨੂੰ ਇਹ ਠਿੱਠ ਜੋ ਕਰਦੇ ਆ, ਸਿਰਫ ਤੇ ਸਿਰਫ ਇੱਕ ਬਦਲਾ ਲਊ ਗੱਲਾਂ ਕਰਦੇ ਹੋ। ਕਹਿੰਦੇ ਜੀ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਤੁਸੀਂ ਜਿਹੜੀ ਵੀ ਕਾਰਵਾਈ ਕਰਨੀ ਮੇਰੇ ਉੱਤੇ ਸਪਸ਼ਟ ਤੌਰ ਦੇ ਉੱਤੇ ਕਰੋ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ। ਪਰ ਗੱਲ ਇਹ ਜੀ ਕਿ ਇਹ ਮਾਮਲਾ ਬਹੁਤ ਪੁਰਾਣਾ ਹੈਗਾ, ਇਸ ਮਾਮਲੇ ਦੇ ਤਣ ਪੱਤਣ ਲੱਗਣ ਦੀ ਹਾਲੇ ਤੱਕ ਤਾਂ ਆਸ ਹੈ ਨਹੀਂ, ਕਿਉਂਕਿ ਜਦੋਂ ਵੀ ਬੁਲਾਉਂਦੇ ਆ ਤੇ ਇਹ ਚਲੇ ਜਾਂਦੇ, ਫਿਰ ਬੁਲਾਉਂਦੇ ਫਿਰ ਚਲੇ ਜਾਂਦੇ, ਫਿਰ ਬੁਲਾਉਂਦੇ ਫਿਰ ਚਲੇ ਜਾਂਦੇ ਆ। ਫਿਲਹਾਲ ਤਾਂ ਵੇਰਵੇ ਸਾਹਮਣੇ ਆਉਂਦੇ ਆ। ਤੇ ਲੰਘੇ ਕੱਲ੍ਹ ਵੀ ਮਜੀਠੀਆ ਹੋਰੀ ਕਾਫੀ ਉਤਸ਼ਾਹ ਦੇ ਵਿੱਚ ਸੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਬਿਲਕੁਲ ਸੱਚਾਈ ਤੇ ਖੜਾ ਤੇ ਨਾ ਮੈਂ ਕੁਝ ਗਲਤ ਕੀਤਾ ਤੇ ਨਾ ਮੈਂ ਕੁਝ ਗਲਤ ਕਰਨਾ। ਉਹ ਕਹਿੰਦੇ ਜੀ ਕਿ ਮੈਨੂੰ ਜਿੰਨੇ ਵਾਰੀ ਮਰਜ਼ੀ ਬੁਲਾ ਲਓ।
ਜੀ ਤੇ ਟਹਿਣਾ ਸਾਹਿਬ, ਜਿਹੜਾ ਭਿੰਡਰਾਂ ਵਾਲਿਆਂ ਦਾ ਮੁੱਦਾ ਹੈ, ਇਹ ਜਿਹੜਾ ਝੰਡਿਆਂ ਦਾ ਮੁੱਦਾ, ਇਸ ਵੇਲੇ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ, ਇਸ ਤਰੀਕੇ ਨਾਲ ਤਾਂ ਲੱਗਦਾ ਹੈ ਕਿ ਆਉਂਦੇ ਸਮੇਂ 'ਚ Punjab ਦਾ ਮਾਹੌਲ ਥੋੜ੍ਹਾ ਜਿਹਾ ਗਰਮਾ ਸਕਦਾ।
ਹਾਂ ਬਿਲਕੁਲ ਜੀ, ਇਹ ਬੜੀ ਵੱਡੀ ਖਬਰ ਹੈ ਜੀ। ਇਹ Punjab ਦਾ ਮਾਹੌਲ ਸੱਚੀ ਮੁੱਚੀ ਬੜਾ ਗਰਮਾ ਸਕਦਾ। ਆਉਂਦੇ ਦਿਨਾਂ ਦੇ ਵਿੱਚ Punjab ਦੇ ਵਿੱਚ ਮਾਹੌਲ ਕਾਫੀ ਖਰਾਬ ਹੋ ਸਕਦਾ, ਮੈਨੂੰ ਇਹ ਲੱਗਦਾ। ਕਿਉਂਕਿ ਤੁਸੀਂ ਦੇਖੋ ਵੀ ਇਸ ਵੇਲੇ Punjab ਦੇ ਨੌਜਵਾਨ ਗਏ ਮਣੀਕਰਨ ਸਾਹਿਬ ਦੇ ਵੱਲ ਤੇ ਉਹਨਾਂ ਦੇ ਮੋਟਰਸਾਈਕਲਾਂ ਤੋਂ ਝੰਡੇ ਲੁਹਾਏ, ਜਿਹਦੇ ਵਿੱਚ ਪਤਾ ਲੱਗਾ ਜੀ ਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਵੀ ਸੀਗੇ। ਫਿਰ ਉਸ ਤੋਂ ਬਾਅਦ ਜੀ Punjab ਦੇ ਵਿੱਚ ਗੁੱਸਾ ਹੋਇਆ, ਇਸ ਗੱਲ ਦੇ ਉੱਤੇ ਪੈਦਾ ਹੋਇਆ ਤੇ ਭਾਈ ਜਿਹੜੀਆਂ ਇੱਥੇ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ Punjab ਦੇ ਵਿੱਚ ਆਉਂਦੀਆਂ, ਉਹਨਾਂ ਦੇ ਉੱਤੇ ਝੰਡੇ ਤੇ ਫੋਟੋਆਂ ਲਾਉਣੀਆਂ ਸ਼ੁਰੂ ਕਰਤੀਆਂ। ਜੇ ਉਹ ਇਹ ਗੱਲ ਕਹੀ ਗਈ ਹੈ ਦਲ ਖਾਲਸਾ ਦੇ ਵੱਲੋਂ ਜਾਂ ਹੋਰਨਾਂ ਦੇ ਵੱਲੋਂ ਕਿ ਜੇਕਰ Punjab ਦੇ ਵਿੱਚ ਤੁਸੀਂ ਆਪਦੀ ਬੱਸ ਲੈ ਕੇ ਆਉਣੀ, ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਕਿਹਾ, ਤੇ Punjab ਦੇ ਵਿੱਚ ਐਂਟਰੀ ਤਾਂ ਹੋਊਗੀ ਜੇਕਰ ਤੁਸੀਂ ਇਸ ਬੱਸ ਦੇ ਉੱਤੇ ਤੇ ਭਾਈ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲਾ ਕੇ ਚੱਲੋਗੇ। ਸੋ ਇਹ ਹੁਣ ਰੌਲਾ ਕਾਫੀ ਵੱਧ ਗਿਆ। ਹੁਣ ਲੰਘੇ ਕੱਲ੍ਹ ਤੱਕ ਖਰੜ ਦੇ ਕੋਲੇ ਹਿਮਾਚਲ ਪ੍ਰਦੇਸ਼ ਵਾਲਿਆਂ ਦੀ ਇੱਕ ਬੱਸ ਵੀ ਭੰਨਤੀ ਆ। ਤੇ ਹੁਣ ਪਤਾ ਲੱਗਾ ਜੀ Punjab ਦੇ ਨੇਤਾ ਹਿਮਾਚਲ ਬਾਰੇ, ਹਿਮਾਚਲ ਦੇ ਨੇਤਾ Punjab ਦੇ ਬਾਰੇ ਗੱਲਾਂ ਕਰਨ ਲੱਗ ਪਏ ਆ। ਸੋ ਲੋੜ ਇਸ ਵਕਤ ਇਸ ਗੱਲ ਦੀ ਹੈ ਕਿ ਇਸ ਮਸਲੇ ਨੂੰ ਪਹਿਲਾਂ ਹੀ ਵਿਚਾਰਿਆ ਜਾਂਦਾ, ਇਸ ਮਸਲੇ ਦੇ ਉੱਤੇ ਗੌਰ ਕੀਤੀ ਜਾਂਦੀ, ਪਰ ਇਸ ਮਸਲੇ ਦੇ ਉੱਤੇ ਵਿਚਾਰ ਕੀਤੀ ਨਹੀਂ ਗਈ ਤੇ ਹੁਣ ਇਹ ਮਾਮਲਾ ਕਾਫੀ ਭਖ ਗਿਆ। Punjab ਦੇ ਲੋਕ ਹਿਮਾਚਲ 'ਚ ਜਾਣ ਤੋਂ ਡਰਨਗੇ, ਹਿਮਾਚਲ ਵਾਲੇ Punjab ਦੇ ਵਿੱਚ ਆਉਣ ਤੋਂ ਡਰਨਗੇ। ਹਾਲਾਤ ਅੱਜ ਇਹ ਬਣੇ ਪਏ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਕਹਿੰਦੇ ਅਕਾਲ ਫਿਲਮ ਦਾ ਜਿਹੜਾ ਕਹਿ ਲਓ ਪ੍ਰੋਮੋ ਹੈ, ਜਿਹੜਾ ਟੀਜ਼ਰ ਹੈ, ਉਹ ਸਾਹਮਣੇ ਆਇਆ ਜੀ, ਕਾਫੀ ਹੁੰਗਾਰਾ ਮਿਲ ਰਿਹਾ ਉਹਨੂੰ।
ਬਿਲਕੁਲ ਜੀ ਬਿਲਕੁਲ, ਇਹ ਫਿਲਮ ਦਾ ਟ੍ਰੇਲਰ ਬੜਾ ਸੋਹਣਾ ਜੀ ਜਿਹੜਾ ਲਾਂਚ ਕੀਤਾ ਗਿਆ ਲੰਘੇ ਕੱਲ੍ਹ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਦੀ ਪੇਸ਼ਕਾਰੀ ਕੀਤੀ ਗਈ ਹੈ। ਕੱਲ੍ਹ ਕਰਨ ਜੌਹਰ ਨੇ, ਗਿੱਪੀ ਗਰੇਵਾਲ ਨੇ, ਗੁਰਪ੍ਰੀਤ ਘੁੱਗੀ ਨੇ, ਨਿਮਰਤ ਖਹਿਰਾ ਨੇ ਤੇ ਕਈ ਹੋਰ ਸ਼ਖਸੀਅਤਾਂ ਦੇ ਵੱਲੋਂ ਇਹ ਜਿਹੜਾ ਟ੍ਰੇਲਰ ਲਾਂਚ ਕੀਤਾ ਗਿਆ ਤੇ ਇਹ ਕਾਫੀ ਵਧੀਆ ਪ੍ਰਭਾਵਸ਼ਾਲੀ ਟ੍ਰੇਲਰ ਹੈਗਾ। ਸੋ ਇਹ ਫਿਲਮ ਆਉਣੀ ਜੀ 10 ਅਪ੍ਰੈਲ ਨੂੰ ਤੇ ਆਸ ਕਰਨੀ ਬਣਦੀ ਜੀ ਕਿ ਸ਼ਾਇਦ ਇਸ ਫਿਲਮ ਦੇ ਵਿੱਚ ਕਾਫੀ ਕੁਝ ਚੰਗਾ ਹੋਵੇ। ਆਸ ਕਰਦੇ ਜੀ ਕਿ ਇਸ ਫਿਲਮ ਦੇ ਵਿੱਚ ਜੋ ਸਿੱਖ ਇਤਿਹਾਸ ਦੇ ਪਾਤਰਾਂ ਦੀ ਗੱਲ ਹੋਊਗੀ, ਚੰਗੀ ਫਿਲਮ ਹੋਊਗੀ, ਸਿੱਖਾਂ ਦੀ ਚੜ੍ਹਦੀ ਕਲਾ ਵਾਲੀ ਫਿਲਮ ਹੋਊਗੀ ਤੇ ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਇਹੋ ਜਿਹੇ ਵਿਸ਼ਿਆਂ ਵਾਲੀਆਂ ਫਿਲਮਾਂ ਵੱਧ ਚੱਲਿਆ ਕਰਨਗੀਆਂ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ, ਮੀਂਹ ਦੀ ਸੰਭਾਵਨਾ ਕੋਈ ਨਹੀਂ ਕਿ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 3-4 ਦਿਨ Punjab ਦੇ ਵਿੱਚ ਮੀਂਹ ਦੀ ਸੰਭਾਵਨਾ ਕਹਿੰਦੇ ਕੋਈ ਵੀ ਨਹੀਂ ਆ। Punjab ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕਹਿੰਦੇ ਵੀ ਮੌਸਮ ਸਥਿਰ ਰਹਿਣਾ ਤੇ Punjab ਦੇ ਵਿੱਚ ਤਾਪਮਾਨ ਆ ਜਿਹੜਾ ਉਹਦੇ ਵਿੱਚ ਲਗਾਤਾਰ ਵਾਧਾ ਹੋਣਾ ਤੇ ਅਗਲੇ ਹਫ਼ਤੇ ਤੱਕ Punjab ਦੇ ਵਿੱਚ 3 ਤੋਂ ਲੈ ਕੇ 5 ਡਿਗਰੀਆਂ ਤੱਕ ਤਾਪਮਾਨ 'ਚ ਵਾਧਾ ਹੋ ਜਾਣਾ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।